কিমিযালেয়ানে. পানি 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 পোনে. আনে পানে ক্য়ালে ক্য়ালের আনে. बस ਗੁੜੀਆਂ ਬੈਲਾ ਹੀ ਅੰਦਰ ਸੀਗੀ ਤੇ ਇਹ ਵੀ ਅੰਦਰ ਗੇਜਲੇ ਤੇ ਉੱਪਰ ਛੱਤ ਗਿਰ ਗਈ ਐ ਤੇ ਉਸ ਤੋਂ ਬਾਅਦ ਉਹਨੇ ਨੂੰ ਮੱਸਾ ਕੱਢਿਆ ਜੀ ਅਸੀਂ ਮੱਸਾ ਕੱਢ ਕੇ ਲਿਆਂਦੇ ਲਿਆਂਦੇ ਛੁੱਟੀ ਹੋ ਗਈ ਜੀ ਦੇਥ ਹੋ ਗਈ ਕਮਕੁਮ ਕੀ ਕਰਦੇ ਸੀ ਇਹ ਆਟੋ ਚਲਾਉਂਦੇ ਸੀਗੇ ਕਿੰਨੇ ਬੰਦਿਆਂ ਤੇ ਛੱਤ ਗਿਰੀ ਸੀਗੇ ਇਹ ਤਿੰਨੋ ਜਣੇ ਸੀਗੇ ਇੱਕ ਵੱਡੀ ਗੁੜਿਆ ਸੀ ਤੇ ਦੋਨੋਂ ਮੀਆਂ ਬੀਬੀ ਐ ਸੀ ਤੇ ਸਟੈਨਜ਼ ਜ਼ਿਆਦਾ ਲਗੀਆਂ ਹਾਂਜੀ ਇਹਨਾਂ ਦੀ ਤੇ ਦੇਖੀ ਹੋਗੀ ਆਂਦੇ ਆਂਦੇ ਉਹ ਗੁਡੀਆਂ ਦੇ ਵੀ ਸਾਡੇ ਜਿਆਦਾ ਲੱਤਾਂ ਦੇ ਵਜਨ ਨਹੀਂ ਆਂਦਾ ਪਿਆ ਤੇ ਘਰਦਿਆਂ ਦੇ ਪਤਾ ਨਹੀਂ ਕਿੰਨਾ ਗਏ ਉਹਨਾਂ ਨੂੰ ਲਈ ਆਦੇ ਆ ਹਸਪੀਟਲ ਹੁਣ ਮੰਗ ਕੀ ਕਰਦੇ ਹਾਂ ਸਰਕਾਰ ਤੋਂ ਵੀ ਜੋ ਵੀ ਇਹਦਾ ਬੰਦਾ ਵਾ ਮਦਦ ਕੀਤੀ ਜਾਵੇ ਕਿ ਹਾਸਾ ਹੈ ਕਿ ਮਸਲਾ ਕੀ ਹੈ ਤੁਹਾਡੀ ਕੋਲ ਜੀ ਸਰ ਮੇਰਾ ਨਾਮ ਵਿਕਰਮਜੀਤ ਹੈ ਮੈਂ ਸੀਓ ਹਸਪੀਟਲ ਅਪੋਰਟ ਦਾ ਨਰਸਿੰਗ ਸਟਾਫ ਹਾਂ ਸਰ ਇੱਕ ਪੇਸ਼ੈਂਟ ਆਇਆ ਸੀ ਆਪਣੇ ਕੋਲ ਉਹ ਇਹ ਕਹਿੰਦੇ ਕੋਈ ਚਤਤ ਵਗੈਰਾ ਡਿੱਗੀ ਆ ਗਈ ਹੈ ਤੇ ਇੰਟਰੀਜ਼ ਵਗੈਰਾ ਹੈਗੀ ਹੈ ਤੇ ਡਾਕਟਰ ਸਾਹਿਬ ਨੇ ਉਹਨੂੰ ਦੇਖ ਕੇ ਤੇ ਡੈਡ ਕੋਸ਼ਿਸ ਕਰ ਦਿੱਤਾ ਹੈ ਆਪਸੀ ਕੇਰ ਵਗੈਰਾ ਕੁਝ ਕਰਕੇ ਤੇ ਉਸ ਤੋਂ ਬਾਅਦ ਸਰ ਬੋਡੀ ਮੋਰਚਰੀ ਲਖਵਾ ਕੇ ਸਰ ਪੂਲਸ ਨੂੰ ਇਨਫਰਮੇਸ਼ਨ ਦੇ ਨਾਮ ਉਨ ਕੀ ਹੈ ਉਹਨਾਂ ਕਿੱਥੋਂ ਦੇ ਵਾਸੀ ਹੈ ਸਰ ਇਹ ਕੋਈ ਮੋਨ ਪੁਰਾ ਦੇ ਰਹੇ ਹੈ ਮੋਨ ਏਰੀਆ ਕੋਈ ਬੋਰ ਦਾ ਲੋਕ ਲੇਰੀ ਹੈ ਹੈ ਕਿ ਨਾਮ ਸਰ ਇਹ ਦਾ ਮੋਨ ਨਗਰ ਹੈ ਉਹਦਾ ਨਹੀਂ ਕੀ ਨਾਮ ਕੀ ਹੈ ਨਾਦ ਸਰ ਨਾਮ ਇਹਨਾਂ ਦਾ ਪੰਜਾਬ ਸੀ ਮੇਰੀ ਮੋਹਨ ਨਗਰ ਫਿਰ ਕਿੰਨੀ ਗਮਰੇ ਨਾਦ ਚਾਪਦੀ ਸਰ ਇਹਨਾਂ ਦਾ 42 ਦੇ ਅਗਲੇ ਲਿਖਾਈ ਹੈ ਜੀ ਬਾਕੀ ਦਾਗਾਨੀ ਹੈ